ਕੰਮ ਕਰਦੇ ਸੀ।
ਬਾਈ, ਨਹੀਂ ਕਰਦੇ।
ਬਾਈ, ਸੌ ਲੱਗੇ, ਨਹੀਂ ਕਰਦੇ ਯਾਰ, ਭਾਈ ਛੱਡ ਦੇ ਯਾਰ।
ਬਾਈ। ਬਾਈ, ਅੱਗੇ ਤੋਂ ਨਹੀਂ ਕਰਦੇ।
ਨਹੀਂ ਕਰਦੇ।
ਭੈਣ ਦੀ ਆ ਕਰੀ ਇੱਧਰ ਮੂੰਹ ਆਹ ਤੁਹਾਡਾ ਮੈਂ ਕਰਦਾ ਕਰਨਾ ਹੀ ਮੈਂ ਤੈਨੂੰ ਮੈਂ ਕਰਦਾ।
UNITED news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ, ਜਿੱਥੇ ਕਿ ਕੈਨੇਡਾ ਦੇ ਵਿੱਚ ਹਰ ਰੋਜ਼ ਹੀ ਪੰਜਾਬੀਆਂ ਦੇ ਵੱਲੋਂ ਕੁਝ ਨਾ ਕੁਝ ਪੁੱਠੇ ਸਿੱਧੇ ਕੰਮ ਕੀਤੇ ਜਾਂਦੇ ਹਨ ਤੇ ਜਿਨ੍ਹਾਂ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਸੋ ਇਸੇ ਤਰੀਕੇ ਦੇ ਨਾਲ ਹੁਣ ਇਹ ਕੈਨੇਡਾ ਤੋਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ, ਜਿਸ ਦੇ ਵਿੱਚ ਇੱਕ ਇਹ ਵੀਡੀਓ ਹੈ ਜਿਸ ਦੇ ਵਿੱਚ ਕਿ ਕੁਝ ਪੰਜਾਬੀ ਨੌਜਵਾਨ ਜੋ ਕਿ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਉੱਤੇ ਗਏ ਹੋਏ ਹਨ ਤੇ ਕੁੜੀਆਂ ਨੂੰ ਛੇੜਦੇ ਹੋਏ ਉਹਨਾਂ ਦੇ ਘਰ ਤੱਕ ਪਹੁੰਚ ਜਾਂਦੇ ਹਨ, ਜਿਸ ਤੋਂ ਬਾਅਦ ਇਹਨਾਂ ਦੀ ਫਿਰ ਛਿੱਤਰ ਪਰੇਡ ਹੁੰਦੀ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਬਾਈ, ਗਲਤੀ ਹੋ ਗਈ।
ਬਾਈ, ਅੱਗੇ ਤੋਂ ਨਹੀਂ ਕਰਦੇ ਪਲੀਜ਼।
ਬਾਈ, ਸੌ ਲੱਗੇ।
ਸੌ ਲੱਗੇ ਬਾਈ, ਪਲੀਜ਼ ਨਹੀਂ ਕਰਦੇ ਅੱਗੇ ਤੋਂ।
ਬਾਈ, ਗਲਤੀ ਹੋ ਗਈ ਯਾਰ।
ਬਾਈ।
ਬਾਈ, ਗਲਤੀ ਹੋ ਗਈ।
ਬਾਈ, ਗਲਤੀ ਹੋ ਗਈ, ਮਾਫੀ ਮੰਗਦੇ ਬਾਈ, ਮਾਫੀ ਮੰਗਦੇ ਆ ਬਾਈ।
ਆਹ ਕੰਮ ਕਰਦੇ ਸੀ।
ਬਾਈ, ਨਹੀਂ ਕਰਦੇ।
ਬਾਈ, ਸੌ ਲੱਗੇ, ਨਹੀਂ ਕਰਦੇ ਯਾਰ, ਭਾਈ ਛੱਡ ਦੇ ਯਾਰ।
ਬਾਈ। ਬਾਈ, ਅੱਗੇ ਤੋਂ ਨਹੀਂ ਕਰਦੇ ਪਲੀਜ਼।
ਬਾਈ ਪਲੀਜ਼, ਮੈਂ ਮਿਹਨਤ ਕਰਦਾ ਬਾਈ ਯਾਰ, ਭੈਣ ਚੋਦਾ ਪੁੱਤ
ਬਾਈ, ਨਹੀਂ।
ਇਸ ਤੋਂ ਬਾਅਦ ਹੁਣ ਇਹ ਅਗਲੀ ਵੀਡੀਓ ਬਰੈਂਪਟਨ ਦੀ ਦੱਸੀ ਜਾ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਇੱਕ ਪੰਜਾਬੀ ਦੇ ਵੱਲੋਂ ਪੰਜਾਬੀ ਰੈਸਟੋਰੈਂਟ ਦੇ ਉੱਤੇ ਆਇਆ ਜਾਂਦਾ ਹੈ ਤੇ ਉਸ ਦੇ ਵੱਲੋਂ ਕੁਝ ਚੀਜ਼ਾਂ ਦੇ ਆਰਡਰ ਕੀਤੇ ਜਾਂਦੇ ਹਨ, ਜਿਸ ਤੋਂ ਬਾਅਦ ਕਿ ਪੰਜਾਬੀ ਜਿਹੜੇ ਰੈਸਟੋਰੈਂਟ ਦੇ ਉੱਤੇ ਖੜੀਆਂ ਹੋਈਆਂ ਪੰਜਾਬੀ ਕੁੜੀਆਂ ਦੇ ਵੱਲੋਂ ਇਸ ਸ਼ਰਾਬੀ ਪੰਜਾਬੀ ਨੂੰ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ ਤੇ ਇਸ ਦੇ ਵੱਲੋਂ ਜਿਹੜੀ ਕੌਫੀ ਦੀ ਮਸ਼ੀਨ ਅਤੇ ਹੋਰ ਸਮਾਨ ਜਿਹੜਾ ਕਾਊਂਟਰ ਦੇ ਉੱਤੇ ਪਿਆ ਹੁੰਦਾ ਹੈ, ਸਾਰਾ ਹੀ ਚੁੱਕ ਕੇ ਸਿੱਟਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਸਾਰਾ ਸਮਾਨ ਭੰਨ ਤੋੜ ਕੇ ਇਹ ਪੰਜਾਬੀ ਜਿਹੜਾ ਉੱਥੋਂ ਫਰਾਰ ਹੋ ਜਾਂਦਾ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਨਵਦੀਪ।
ਭਾਈ, ਦੇ ਦਿੰਦੇ ਆਰਡਰ, ਤੁਸੀਂ ਬਾਹਰ ਵੇਟ ਕਰੋ, ਮੈਂ ਲਿਆਉਂਦਾ ਤੁਹਾਡਾ।
ਲੈ ਕੇ ਆਏ ਮਾੜਾ ਜਿਹਾ।
ਕਾਹਦਾ ਆਰਡਰ ਦੀ?
ਕੋਈ ਆਰਡਰ ਨਹੀਂ ਹੈਗਾ। ਤੈਨੂੰ ਫਲੂਦੇ ਕਹਿੰਦਾ ਤੂੰ ਪੈਸੇ ਪੇ ਨਹੀਂ ਕਰਦਾ, ਮੈਂ ਕਿੱਥੋਂ ਦੇਵਾਂ ਇਹਨੂੰ?
ਨਹੀਂ, ਨਹੀਂ, ਨਹੀਂ ਕਰਦੇ, ਨਹੀਂ ਕਰਦੇ ਪਏ।
ਸਮਾਨ ਨਹੀਂ ਹੈਗਾ ਇੱਥੇ।
ਨਹੀਂ ਕਰਦੇ ਪਏ।
ਰਹਿਣ ਦੇ ਭਰਾਵਾ। ਓਏ ਦੀਦੀ, ਅੰਦਰ ਆ, ਬਾਹਰ ਆ ਜਾ। ਦੀਦੀ, ਲੈ ਆਉਂਦਾ ਮੈਂ ਆਰਡਰ ਭਰਾ।
ਆਰਡਰ ਬਣਾਉਣਾ ਨਹੀਂ ਬਣਾਉਣਾ ਮੇਰਾ।
ਆਂਦਿਆ ਆਂਦਿਆ, ਬਾਹਰ ਆਂਦਿਆ ਮੈਂ।
ਬਣਾਉਣਾ ਨਹੀਂ ਬਣਾਉਣਾ।
ਮੈਂ ਕਰਾਉਣਾ, ਆਂਦਿਆ ਲੈ ਗਿਆ।
ਇਹਨੇ ਨਾਲ ਨਾਲ ਗੱਲ ਕੀਤੀ, it's okay, arrest ਹੋ ਜਾ। ਆਂਦੇ ਨੇ ਵੀ ਆਣਾ ਪਾਪਾ ਨੂੰ ਕਿਹੜਾ।
ਸਰ ਜਾਓ ਤਾਂ ਸਭ ਕੁਝ ਤੋੜਤਾ ਕਿਸੇ ਨੇ। ਤੂੰ ਮੈਂ ਡਰਿੰਕ ਕੀਤੀ ਹੋਈ ਹੈ, ਮੈਂ ਫਲੂਦੇ ਮੈਂ ਫਲੂਦੇ ਦਿੱਤੇ ਤੇ ਸਭ ਕੁਝ ਤੋੜਤਾ ਇੱਥੇ। ਸਾਰਾ ਸਿਸਟਮ ਤੋੜਤਾ, ਸਾਰਾ ਕਾਫੀ ਮਸ਼ੀਨ ਮੇਰੇ ਕੋਲ।
ਸੋ ਆਹ ਅਗਲੀ ਵੀਡੀਓ ਤੇ ਪੰਜਾਬੀਆਂ ਦੇ ਵੱਲੋਂ ਜਿਹੜਾ ਵੱਡਾ ਕਾਰਨਾਮਾ ਹੀ ਕਰ ਦਿੱਤਾ ਗਿਆ ਹੈ। ਸੋ ਕੈਨੇਡਾ ਦੇ ਵਿੱਚ ਵਾਲਮਾਰਟ ਦੇ ਵਿੱਚੋਂ ਚੋਰੀ ਜਿਹੜਾ ਸਮਾਨ ਇਹਨਾਂ ਦੇ ਵੱਲੋਂ ਗਰੋਸਰੀ ਦਾ ਚੁੱਕ ਕੇ ਲਿਆਂਦਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਗੱਡੀ ਦੇ ਵਿੱਚ ਇਹਨਾਂ ਦੇ ਵੱਲੋਂ ਲੋਡ ਕੀਤਾ ਜਾਂਦਾ ਹੈ ਤੇ ਉੱਥੋਂ ਸ਼ਰੇਆਮ ਜਿਹੜਾ ਚੋਰੀ ਦਾ ਸਮਾਨ ਲੈ ਕੇ ਫਰਾਰ ਹੋ ਜਾਂਦੇ ਹਨ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਓ ਯਾਰ ਭੱਪੂ ਭੈਣ, ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਡਿੱਗੀ ਤੇ ਮਾਰ ਦੇ ਭਰਾਵਾ।
ਇਸ ਤੋਂ ਬਾਅਦ ਇਹ ਪੰਜਾਬੀ ਕੁੜੀਆਂ ਦੀ ਵੀਡੀਓ ਵੀ ਜਿਹੜੇ ਪੰਜਾਬੀ ਨੌਜਵਾਨ ਦੇ ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ ਕਿ ਇਹ ਦੋ ਪੰਜਾਬੀ ਕੁੜੀਆਂ ਕਾਫੀ ਜ਼ਿਆਦਾ ਪੰਜਾਬੀ ਮੁੰਡਿਆਂ ਦੇ ਨਾਲ ਫਰਾਡ ਕਰ ਰਹੀਆਂ ਹਨ। ਸੋ ਇਸ ਤੋਂ ਬਾਅਦ ਇਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਵੀ ਸ਼ੇਅਰ ਕਰ ਦਿੱਤਾ ਗਿਆ ਹੈ, ਹਾਲਾਂਕਿ ਇਹਨਾਂ ਦੀਆਂ ਜਿਹੜੇ ਚਿਹਰੇ ਨਹੀਂ ਦਿਖਾਲੇ ਗਏ।
ਭੈਣ ਦੀ ਆ ਕਰੀ ਇੱਧਰ ਮੂੰਹ, ਆਹਾ ਤੁਹਾਡਾ ਮੈਂ ਕਰਦਾ ਕਰਨਾ ਹੀ ਤੈਨੂੰ ਮੈਂ ਕਰਦਾ। ਬ్రో not good, ਕਿਸੇ ਦੇ ਆਪਾਂ ਵਿਊ ਨਹੀਂ ਮੰਗੇ। ਇਹ ਬਾਈ ਇੱਥੇ ਸਰੀ ਸੈਂਟਰ ਇਹ ਕੁੜੀਆਂ ਨੇ ਪਹਿਲਾਂ ਫਰੈਂਡ ਫਰੁੰਡ ਬਣਦੀਆਂ ਨੇ ਤੇ ਮੁੜ ਕੇ ਮੁੰਡਿਆਂ ਦੀਆਂ ਗੱਡੀਆਂ ਗੁੱਡੀਆਂ 'ਚ ਬਹਿ ਜਾਂਦੀਆਂ ਨੇ, ਠੀਕ ਆ। ਤੇ ਸਾਡੇ ਨਾਲ ਵੀ ਇਹੋ ਜਿਹੀ ਸੇਮ ਜੀ ਸਿਚੁਏਸ਼ਨ ਸੀ ਨਾ, ਸਾਡੇ ਯਾਰ ਮਿੱਤਰ ਦੀ ਗੱਡੀ 'ਚ ਬੈਠੀਆਂ ਤੇ ਮੁੜ ਕੇ ਪਰਸ ਪੁਰਸ ਚੱਕ ਕੇ ਲੈ ਗਈਆਂ ਤੇ ਮੁੜ ਕੇ ਮੁੰਡਿਆਂ ਨੇ ਮਤਲਬ ਇਹਨਾਂ ਨੂੰ ਕਾਲ ਕੀਤਾ ਕਿ ਤੁਸੀਂ ਇਦਾਂ ਪਰਸ ਪੁਰਸ ਲੈ ਗਈਆਂ, ਤੇ ਉਦੋਂ ਬਾਅਦ ਦੇ ਵਿੱਚ ਇਹ ਮੁੰਡਿਆਂ ਨੂੰ ਫੋਨ ਕਰਕੇ ਇਹ ਚੀਜ਼ਾਂ ਕਹਿੰਦੀਆਂ ਨੇ ਅਸੀਂ 911 ਕਰਦੇ ਨੇ, ਉਹ ਕਰ ਦਾਂਗੀਆਂ, ਤੇ ਇਹਨਾਂ ਨੇ 911 ਜੋ ਵੀ ਇਹਨਾਂ ਨੇ ਕਾਲ ਕੂਲ ਕਰਕੇ ਬਾਅਦ ਚ ਮੁੰਡਿਆਂ ਦੇ ਉੱਤੇ ਹੀ ਉਲਟਾ ਉਹ ਕਰ ਦਿੰਦੀਆਂ ਨੇ।
ਇਸ ਤੋਂ ਬਾਅਦ ਇਹ ਪੰਜਾਬੀ ਬਾਬਾ, ਜਿਸ ਦੀ ਕਿ ਉਮਰ 78 ਸਾਲ ਹੈ, ਇਹ ਦੋ ਕੁੜੀਆਂ ਨੂੰ ਜਿਹੜਾ ਛੇੜਦਾ ਹੋਇਆ ਫੜਿਆ ਗਿਆ ਹੈ। ਜੀ ਹਾਂ, ਪਾਰਕ ਦੇ ਵਿੱਚ 12 ਸਾਲ ਅਤੇ 17 ਸਾਲ ਦੀ ਕੁੜੀਆਂ ਨੂੰ ਇਹ ਛੇੜਦਾ ਹੋਇਆ ਫੜਿਆ ਗਿਆ ਹੈ, ਜਿਸ ਤੋਂ ਬਾਅਦ ਕੁਝ ਪੰਜਾਬੀਆਂ ਦੇ ਵੱਲੋਂ ਕਮੈਂਟ ਕਰਕੇ ਵੀ ਇਸ ਨੂੰ ਲਾਹਨਤਾਂ ਪਾਈਆਂ ਗਈਆਂ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਇਹਨਾਂ ਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਹੈ, ਫੇਰ ਅਕਲ ਆਊ ਯਾਰ, ਮਾਈਨਰ ਨੂੰ ਤਾਂ ਛੱਡ ਦਿਓ। ਇਸ ਤੋਂ ਬਾਅਦ ਜਿਹੜਾ ਜੋਤੀ ਕੇ ਦੇ ਦੁਆਰਾ ਲਿਖਿਆ ਗਿਆ ਹੈ ਕਿ ਲੱਖ ਲਾਹਨਤਾਂ ਫਿੱਟੇ ਮੂੰਹ ਤੇ। ਇਸ ਤੋਂ ਇਲਾਵਾ ਬਰਾੜ ਦੇ ਵੱਲੋਂ ਲਿਖਿਆ ਗਿਆ ਹੈ ਕਿ ਕਰਤੀ ਨਾ ਗੱਲ ਚੌਰਿਆਂ ਵਾਲੀ। ਇਸ ਤੋਂ ਬਾਅਦ ਹੋਰ ਵੀ ਵੱਖ-ਵੱਖ ਪੰਜਾਬੀਆਂ ਦੇ ਦੁਆਰਾ ਇਸ ਜਿਹੜੇ ਬਾਬੇ ਨੂੰ ਬੈਡ ਕਮੈਂਟ ਕੀਤੇ ਗਏ ਹਨ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਬਾਬੇ ਦੇ ਵੱਲੋਂ ਸੱਚਮੁੱਚ ਜਿਹੜਾ ਕੁੜੀਆਂ ਨੂੰ ਛੇੜਿਆ ਗਿਆ ਹੋਵੇਗਾ ਜਾਂ ਫਿਰ ਕੁੜੀਆਂ ਦੇ ਦੁਆਰਾ ਹੀ ਜਿਹੜਾ ਉਹਨਾਂ ਨੂੰ ਕੋਈ ਗਲਤਫਹਿਮੀ ਲੱਗੀ ਹੈ? ਸੋ ਕਾਫੀ ਜ਼ਿਆਦਾ ਹੁਣ ਇਹ ਜਿਹੜੀ ਨਿਊਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਇਸ ਬਾਬੇ ਨੂੰ ਜਿਹੜਾ ਹੁਣ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੀ ਪੁਲਿਸ ਦੇ ਵੱਲੋਂ ਅਰੈਸਟ ਵੀ ਕਰ ਲਿਆ ਗਿਆ। ਸੋ ਬਰੈਂਪਟਨ ਦੀ ਇਹ ਜਿਹੜੀ ਘਟਨਾ ਦੱਸੀ ਜਾ ਰਹੀ ਹੈ। ਸੋ ਪਾਰਕ ਦੇ ਵਿੱਚ ਜਾ ਕੇ ਬਾਬੇ ਦੇ ਦੁਆਰਾ ਜਿਹੜਾ ਦੋ ਕੁੜੀਆਂ ਨੂੰ ਛੇੜਿਆ ਗਿਆ ਸੀ। ਸੋ ਇਹ ਜਿਹੜੀ ਖਬਰ ਹੁਣ ਨਿਕਲ ਕੇ ਆ ਰਹੀ ਹੈ।